ਕੀ ਨਾਮ ਹੈ ਜੀ ਭੈਣ ਜੀ ਤੁਹਾਡਾ?
ਰਮਨਦੀਪ ਕੌਰ ਸਰ।
ਅਹ ਜੀ ਕੀ ਲੱਗਦੇ ਨੇ ਤੁਹਾਡੇ ਰਮੇਸ਼ ਜੀ?
ਮੇਰੇ ਘਰ ਵਾਲੇ।
ਤੇ ਜੀ ਕੀ ਕਦੋਂ ਗਏ ਸੀ ਬਾਹਰ ਤੇ ਕੀ ਪ੍ਰੋਬਲਮ ਹੋ ਗਈ ਜਿਹੜੀ ਹੁਣ ਪਰੇਸ਼ਾਨੀ ਹੈ ਪਰਿਵਾਰ ਤੇ?
ਦੋ ਸਾਲ ਪਹਿਲਾਂ ਗਏ ਸੀਗੇ ਬਾਹਰ ਅਤੇ ਕੰਮ 'ਤੇ ਹੀ ਉਹਨਾਂ ਨੂੰ ਚੱਕਰ ਆਇਆ, ਉਹ ਡਿੱਗ ਪਏ ਅਤੇ ਉਹ ਹੋਸਪਿਟਲ ਐਡਮਿਟ ਕਰਤਾ।
ਹੂੰ ਹੂੰ
ਹੁਣ ਅੱਜ ਚੌਥਾ ਮਹੀਨਾ ਲੱਗ ਗਿਆ, ਤਿੰਨ ਮਾਰਚ ਦੇ ਬਿਮਾਰ ਹੈ ਉਹ।
ਹੂੰ
ਅਤੇ ਸਾਨੂੰ ਗੱਲ ਨਹੀਂ ਕੀਤੀ ਉੱਦਾਂ ਮੈਂ ਆਪਣੇ ਘਰ ਵਾਲੇ ਨਾਲ ਕੋਈ ਵੀ ਮੇਰੀ ਗੱਲ ਨਹੀਂ ਹੋਈ, ਬਸ ਵੀਡੀਓ ਬਣਾ ਕੇ ਸਾਨੂੰ ਭੇਜਦੇ ਹੈ।
ਹੂੰ
ਅਤੇ ਸਾਡੇ ਕੋਲ ਪੈਸੇ ਦੀ ਮੰਗ ਕਰ ਰਹੇ ਹੈ ਸਰ, ਅਸੀਂ ਇੰਨੇ ਜੋਗੇ ਨਹੀਂ ਹੈ ਜੀ ਕਿ ਅਸੀਂ ਪੈਸੇ ਕਰ ਸਕੀਏ ਇੰਨੇ।
ਕਿੰਨੇ ਪੈਸੇ ਮੰਗ ਰਹੇ ਆ?
ਸਰ ਪਹਿਲਾਂ ਤਾਂ ਉਹਨਾਂ ਨੇ ਅਠਾਈ ਲੱਖ ਮੰਗਿਆ, ਫਿਰ ਬਾਰਾਂ ਲੱਖ, ਹੁਣ ਸੱਤ ਲੱਖ ਮੰਗਦੇ ਆ।
ਹੂੰ ਹੂੰ
ਸਰ ਹੁਣ ਸਾਡੇ ਘਰ ਦੇ ਹਾਲਾਤ ਇੱਦਾਂ ਹੈ ਕਿ ਅਸੀਂ ਇੰਨਾ ਪੈਸਾ ਨਹੀਂ ਕਰ ਸਕਦੇ। ਅਸੀਂ ਇਹ ਕਹਿੰਦੇ ਕਿ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਸਾਡੇ ਘਰ ਵਾਲੇ ਨੂੰ ਇੱਧਰ ਲਿਆਂਦਾ ਜਾਵੇ। ਬਸ ਹੱਥ ਜੋੜ ਕੇ ਹੀ ਹੈਲਪ ਹੈ ਸਾਡੀ।
ਕਿਸੇ ਅੱਗੇ ਕੋਈ ਗਏ ਹੋ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਤੋਂ ਜਾਂ ਸ- ਨੁਮਾਇੰਦੇ ਤੋਂ ਜਾਂ ਕੋਈ ਸਮਾਜਿਕ ਸੰਸਥਾ ਜਿਹੜੀਆਂ ਹੈਗੀਆਂ ਉਹਨਾਂ ਤੋਂ ਅਪੀਲ ਕੀਤੀ ਹੋਵੇ, ਮਦਦ ਦੀ ਗੁਹਾਰ ਲਗਾਈ ਹੋਵੇ?
ਸਰ ਹਜੇ ਤੱਕ ਤਾਂ ਅਸੀਂ ਕਿਸੇ ਕੋਲ ਨਹੀਂ ਗਏ।
ਕੀ ਮੰਗ ਕਰਨਾ ਚਾਹੁੰਦੇ ਹੋ ਉਹਨਾਂ ਅੱਗੇ, ਕੀ ਗੁਹਾਰ ਲਗਾਉਣਾ ਚਾਹੁੰਦੇ ਹੋ?
ਅਸੀਂ ਇਹੀ ਮੰਗ ਕਰਨਾ ਚਾਹੁੰਦੇ ਕਿ ਜਿੰਨੀ ਸੰਸਥਾ ਹੈ, ਜਿੰਨੇ ਵੀ ਹੈਗੇ ਆ, ਸਾਰੀ ਸਾਡੀ ਹੈਲਪ ਕੀਤੀ ਜਾਵੇ ਅਤੇ ਸਾਡੇ ਮੇਰੇ ਘਰ ਵਾਲੇ ਨੂੰ ਇੱਧਰ ਇੰਡੀਆ ਲਿਆਉਣ 'ਚ ਉਹਦੀ ਹੈਲਪ ਕੀਤੀ ਜਾਵੇ।
ਜੀ ਭੈਣ ਜੀ, ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਬਿੰਦਰ ਕੌਰ ਹੈ।
ਇੱਕ ਰਮੇਸ਼ ਜੀ ਗੁਆਂਢੀ ਹੋ ਤੁਸੀਂ ਉਹਨਾਂ ਦੇ?
ਨਹੀਂ, ਮੇਰੇ ਜੇਠ ਜੀ ਲੱਗਦੇ ਆ।
ਜੀ, ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵੇਲੇ ਪਰਿਵਾਰ ਦੇ?
ਹਾਂਜੀ। ਹਾਂਜੀ ਭਾਜੀ, ਹਾਲਾਤ ਤਾਂ ਬਿਲਕੁਲ ਖਰਾਬ ਹੈ ਇਹਨਾਂ ਦੇ।
ਹੂੰ
ਅਤੇ ਮਤਲਬ ਕਿ ਗਰੀਬ ਪਰਿਵਾਰ ਹੈ ਇਹ ਅਤੇ ਕਮਾਉਣ ਵਾਲਾ ਕੋਈ ਵੀ ਨਹੀਂ ਹੈ ਪਰਿਵਾਰ ਵਿੱਚ। ਭਾਜੀ ਸੀ ਇਕੱਲੇ ਕਮਾਉਣ ਵਾਲੇ, ਜੋ ਕਿ ਬਿਮਾਰ ਹੋ ਗਏ ਆ ਬਾਹਰ।
ਤੇ ਹੁਣ ਕੋਈ ਆਇਆ ਨਹੀਂ ਕੋਈ ਸਮਾਜ ਸੇਵਿਕ ਸੰਸਥਾ? ਪਿੰਡ ਪੱਧਰ ਤੇ ਹੋ ਰਹੀ ਹੈਲਪ ਇਹਨਾਂ ਦੀ?
ਹਾਂਜੀ ਭਾਜੀ, ਕੱਲ੍ਹ ਗਏ ਸੀ ਗਰਾਈ ਕਰਨ ਅਤੇ ਫਿਰ ਵੀ ਇੰਨਾ ਪੈਸਾ ਨਹੀਂ ਹੋਇਆ ਪਿੰਡ ਵਿੱਚੋਂ ਕਿਉਂ।
ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਨੇ ਅਹ, ਲਗਾਤਾਰ ਜਿਹੜਾ ਮਦਦ ਕਰਦੀਆਂ ਨੇ ਜਦੋਂ ਕਿਸੇ ਨੂੰ ਦਿੱਕਤ ਹੁੰਦੀ ਹੈ ਵਿਦੇਸ਼ ਵਿੱਚ, ਉਹਨਾਂ ਦਾ ਅੱਗੇ ਕੀ ਮਦਦ ਗੁਹਾਰ ਲਗਾਉਣਾ ਚਾਹੁੰਦੇ ਹੋ?
ਹਾਂਜੀ। ਹਾਂਜੀ ਭਾਜੀ, ਅਸੀਂ ਇਹੀ ਮਦਦ ਕਰਦੇ ਹਾਂ ਵੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਕਿਉਂਕਿ ਗਰੀਬ ਪਰਿਵਾਰ ਹੈ ਵੀ ਇੰਨਾ ਨਹੀਂ ਕਰ ਸਕਦੇ ਹੈਗੇ ਅਤੇ ਹੈਲਪ ਕਰਨ ਜਿੰਨੀ ਹੋ ਸਕਦੀ ਕਿਸੇ ਕੋਲੋਂ, ਵੀਰ ਭਰਾ ਜੋ ਵੀ ਹੈ।
ਹੂੰ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਇੰਦੂ ਦੇਵੀ ਹੈ।
ਇਹ ਮੈਂ ਕਿਹੜਾ ਪਿੰਡ ਹੈ ਜੀ ਆਪਣਾ?
ਸਿਪਰੀਆਂ। ਹਰਮ ਹਰਮੇਸ਼ ਲਾਲ ਮੇਰਾ ਸੁਪੁੱਤਰ ਹੈ।
ਮਾਤਾ ਜੀ, ਕੀ ਪ੍ਰੋਬਲਮ ਹੈਗੀ ਹੈ ਤੁਹਾਡਾ ਜਿਹੜਾ?
ਪ੍ਰੋਗਰਾਮ ਸਾਨੂੰ ਇਹ ਵੀ ਚਾਰ ਮਹੀਨੇ ਹੋ ਗਏ ਆ ਬੱਚੇ ਮੇਰੇ ਨੂੰ ਦੁਬਈ 'ਚ ਤਾਂ ਬਿਮਾਰ ਹੈ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ।
ਹੂੰ ਹੂੰ
ਡਾਕਟਰ ਸਾਨੂੰ ਫੋਨ ਕਰਦੇ ਆ ਕਿ ਤੁਸੀਂ ਇੰਨਾ ਪੈਸਾ ਸੱਤ ਅੱਠ ਲੱਖ ਰੁਪਈਆ ਕਰ ਲਓ ਤਾਂ ਬੱਚੇ ਆਪਣੇ ਲੈ ਜਾਓ।
ਹੂੰ।
ਅਸੀਂ ਹੁਣ ਸੱਤ ਅੱਠ ਲੱਖ ਕਿੱਥੋਂ ਕਰਨਾ ਹੈ? ਸਾਡੇ ਕਿਉਂ ਬੱਚ ਸਾਡੇ ਕੋਈ ਇੰਨੀ ਕਮਾਈ ਨਹੀਂ। ਬੱਚਾ ਮੇਰਾ ਬਾਹਰ ਕਮਾਉਣ ਗਿਆ ਸੀ ਜਿਹੜਾ, ਉਹ ਮੰਜੇ 'ਤੇ ਹੈ, ਤਾਂ ਹੁਣ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਤਾਂ ਇਹੋ ਮੰਗ ਕਰਕੇ ਵੀ ਜਿੰਨੇ ਵੀ ਹੈਗੇ ਆ, ਜੋ ਵੀ ਸੁਣਦਾ ਆ ਸਾਡੀ ਫਰਿਆਦ, ਸਾਨੂੰ ਜਿੰਨੀ ਹਮਦਰਦ ਹੋ ਸਕਦੀ ਉਨੀ ਕਰਨ।